ਹਰਸਿਮਰਤ ਕੌਰ ਆਪਣੇ ਬੱਚੇ ਅਤੇ ਆਪਣੀ ਨੂੰਹ ਦੇ ਨਾਲ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ। ਉਸਦੇ ਘਰ ਵਾਲੇ ਦੇ ਜਾਣ ਮਗਰੋਂ ਉਸਨੇ ਆਪਣੇ ਬੱਚੇ ਅੰਮ੍ਰਿਤਪਾਲ ਨੂੰ ਬੜੇ ਚਾਵਾਂ ਨਾਲ ਅਤੇ ਬੜੀ ਮਿਹਨਤ ਦੇ ਨਾਲ ਪਾਲਿਆ ਹੈ। ਬਹੁਤ ਔਖਾ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਇਸ ਕਾਬਲ ਬਣਾਇਆ ਕਿ ਅੱਜ ਉਹ ਇੱਕ ਸਰਕਾਰੀ ਟੀਚਰ ਹੈ, ਵਧੀਆ ਘਰ-ਬਾਰ ਹੈ ਅਤੇ ਉਸਦਾ ਵਧੀਆ ਪਰਿਵਾਰ ਹੈ। ਐਸੇ ਤਰ੍ਹਾਂ ਚੱਲ ਰਿਹਾ ਹੈ। ਹਰਸਿਮਰਤ ਕੌਰ ਦੀ ਨੂੰਹ ਕਾਜਲ ਉਸ ਨੂੰ ਬਹੁਤ ਪਿਆਰ ਕਰਦੀ ਹੈ, ਮਾਵਾਂ ਵਾਂਗ ਰੱਖਦੀ ਹੈ ਅਤੇ ਜ਼ਰੂਰਤ ਪੈਣ ਤੇ ਹਮੇਸ਼ਾ ਨਾਲ ਖੜਦੀ ਹੈ। ਲੇਕਿਨ ਕਈ ਦਿਨਾਂ ਤੋਂ ਥੋੜ੍ਹੀ ਬਹੁਤੀ ਬਿਮਾਰ ਚੱਲ ਰਹੀ ਹੈ। ਪਿੰਡ ਵਾਲੇ ਡਾਕਟਰਾਂ ਨੂੰ ਦਿਖਾਇਆ ਹੈ, ਥੋੜ੍ਹਾ ਬਹੁਤਾ ਬੁਖਾਰ ਕਹਿ ਕੇ ਮਾੜੀਆਂ ਮੋਟੀਆਂ ਗੋਲੀਆਂ ਦੇ ਦਿੰਦੇ ਹਨ। ਲੇਕਿਨ ਹਰਸਿਮਰਤ ਕੌਰ ਨੂੰ ਅੰਦਾਜ਼ਾ ਨਹੀਂ ਹੈ ਵੀ ਉਹਨਾਂ ਦੀ ਜ਼ਿੰਦਗੀ ਅਚਾਨਕ ਹੀ ਬਦਲਣ ਵਾਲੀ ਹੈ। ਅੰਮ੍ਰਿਤਪਾਲ ਘਰੋਂ ਬਾਹਰ ਆਪਣੀ ਡਿਊਟੀ ਤੇ ਗਿਆ ਹੈ। ਇੱਧਰ ਹਰਸਿਮਰਤ ਆਪਣੀ ਨੂੰਹ ਕਾਜਲ ਨੂੰ ਆਖਦੀ ਹੈ, ਬੇਟਾ ਦੁਪਹਿਰ ਹੋ ਗਈ ਹੈ, ਚਾਹ ਬਣਾ ਕੇ ਲਿਆਓ, ਚਾਹ ਪੀਣ ਦਾ ਮਨ ਕਰ ਰਿਹਾ ਹੈ। ਕਾਜਲ ਬਿਨਾਂ ਕੁਝ ਕਹੇ ਚਾਹ ਬਣਾਉਣ ਰਸੋਈ ਦੇ ਵਿੱਚ ਚਲੀ ਜਾਂਦੀ ਹੈ। ਅਚਾਨਕ ਹੀ ਚਾਹ ਦੇ ਡੁੱਲਣ ਦੀ ਆਵਾਜ਼ ਆਉਂਦੀ ਹੈ, ਭਾਂਡੇ ਖੜਕ ਪੈਂਦੇ ਹਨ, ਕਾਜਲ ਜ਼ਮੀਨ ਤੇ ਪਈ ਹੈ। ਇੱਕਦਮ ਭੱਜ ਕੇ ਹਰਸਿਮਰਤ ਜਿਵੇਂ ਹੀ ਰਸੋਈ ਦੇ ਵਿੱਚ ਗਈ, ਸਾਹਮਣੇ ਆਪਣੀ ਨੂੰਹ ਨੂੰ ਜ਼ਮੀਨ ਤੇ ਬੇਹੋਸ਼ ਡਿੱਗੀ ਦੇਖ ਕੇ ਉਸਦੇ ਤਾਂ ਹੋਸ਼ ਉੱਡ ਜਾਂਦੇ ਹਨ। ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਆਹ ਕੀ ਹੋ ਗਿਆ? ਇਹ ਤਾਂ ਬਿਮਾਰ ਹੋ ਗਈ ਹੈ, ਐਵੇਂ ਕਿਵੇਂ ਹੋ ਸਕਦਾ ਹੈ? ਅਚਾਨਕ ਹੀ ਆਪਣੇ ਬੇਟੇ ਨੂੰ ਫੋਨ ਲਗਾਉਂਦੀ ਹੈ। ਬੇਟਾ ਅੰਮ੍ਰਿਤਪਾਲ ਭੱਜਿਆ ਆਂਦਾ ਹੈ ਅਤੇ ਲਗਭਗ ਅੱਧੇ ਘੰਟੇ ਦੇ ਵਿੱਚ ਘਰੇ ਪਹੁੰਚ ਜਾਂਦਾ ਹੈ ਅਤੇ ਘਰੋਂ ਆਪਣੀ ਮੰਮੀ ਆਪਣੀ ਨੂੰਹ ਨੂੰ ਲੈ ਕੇ ਆਪਣੀ ਕਾਰ ਦੇ ਵਿੱਚ ਹਸਪਤਾਲ ਚਲੇ ਜਾਂਦੇ ਹਨ। ਬਠਿੰਡਾ ਸ਼ਹਿਰ ਦੇ ਮੰਨੇ ਤੰਨੇ ਹਸਪਤਾਲ ਦੇ ਵਿੱਚ ਨੂੰਹ ਨੂੰ ਭਰਤੀ ਕਰਾਇਆ ਜਾਂਦਾ ਹੈ। ਡਾਕਟਰ ਗੁਰਪ੍ਰਤਾਪ ਸਿੰਘ, ਜੋ ਕਿ ਭਾਵੇਂ ਉਮਰ ਦਰਾਜ ਹੈ, 50 ਕੁ ਸਾਲਾਂ ਦਾ ਹੈ, ਫਿਰ ਵੀ ਸਾਰੇ ਸ਼ਹਿਰ ਦੇ ਵਿੱਚ ਮੰਨਿਆ ਤੰਨਿਆ ਹੈ, ਸਾਰੇ ਸ਼ਹਿਰ ਦੇ ਵਿੱਚ ਮਸ਼ਹੂਰ ਡਾਕਟਰ ਹੈ। ਗੁਰਪ੍ਰਤਾਪ ਜਿਵੇਂ ਹੀ ਦੇਖਦਾ ਹੈ ਵੀ ਲੜਕੀ ਬੇਹੋਸ਼ ਪਈ ਹੈ, ਉਸ ਨੂੰ ਆਪਣੀਆਂ ਨਰਸਾਂ ਨੂੰ ਆਖ ਕੇ ਵਾਰਡ ਦੇ ਵਿੱਚ ਭਰਤੀ ਕਰ ਲੈਂਦਾ ਹੈ। ਉੱਥੇ ਉਸ ਦਾ ਇਲਾਜ ਕੀਤਾ ਜਾਂਦਾ ਹੈ, ਜਾਂਚਾਂ ਹੁੰਦੀਆਂ ਹਨ। ਜਾਂਚਾਂ ਦੇ ਵਿੱਚ ਫੂਡ ਪੋਇਜ਼ਨਿੰਗ ਸਾਹਮਣੇ ਆਉਂਦੀ ਹੈ ਵੀ ਇਸ ਨੂੰ ਫੂਡ ਤੋਂ ਪੋਇਜ਼ਨਿੰਗ ਹੋ ਗਈ ਹੈ, ਇਸ ਨੂੰ ਖਾਣੇ ਤੋਂ ਪੋਇਜ਼ਨਿੰਗ ਹੋ ਗਈ ਹੈ, ਖਾਣਾ ਖਰਾਬ ਕਰ ਗਿਆ ਹੈ। ਕੋਈ ਗੱਲ ਨਹੀਂ, ਬੇਟੀ ਜਲਦੀ ਠੀਕ ਹੋ ਜਾਵੇਗੀ, ਤੁਸੀਂ ਚਿੰਤਾ ਨਾ ਕਰੋ, ਮੇਰੇ ਕੋਲ ਇੱਥੇ 2-4 ਦਿਨ ਐਡਮਿਟ ਰਹਿਣ ਦਿਓ, ਭਰਤੀ ਰਹਿਣ ਦਿਓ, ਆਪੇ ਬਾਅਦ ਦੇ ਵਿੱਚ ਜਦੋਂ ਠੀਕ ਹੋ ਗਈ ਮੈਂ ਇਸ ਨੂੰ ਇੱਥੋਂ ਛੱਡ ਦਾਂਗਾ। ਚਲੋ ਅੰਮ੍ਰਿਤਪਾਲ ਆਪਣੀ ਡਿਊਟੀ ਤੋਂ ਛੁੱਟੀ ਲੈ ਕੇ ਉੱਥੇ ਹੀ ਰੁਕ ਜਾਂਦਾ ਹੈ। ਇਧਰੋਂ ਹਰਸਿਮਰਤ ਕੌਰ ਆਪਣੀ ਨੂੰਹ ਕਾਜਲ ਦਾ ਧਿਆਨ ਰੱਖਣ ਵਾਸਤੇ ਉੱਥੇ 24 ਘੰਟੇ ਉੱਪਰ ਬੈਠੀ ਹੈ, ਹਮੇਸ਼ਾ ਉਸ ਦਾ ਧਿਆਨ ਰੱਖਦੀ ਹੈ। ਰਾਤ ਨੂੰ ਲਗਭਗ 1:30 ਵਜੇ ਕਾਜਲ ਨੂੰ ਹੋਸ਼ ਆ ਜਾਂਦਾ ਹੈ, ਲੇਕਿਨ ਸਾਹ ਔਖੇ ਆ ਰਹੇ ਹਨ, ਸਾਹਾਂ ਦੇ ਵਿੱਚ ਤਕਲੀਫ ਹੈ। ਅਚਾਨਕ ਹੀ ਹਸਪਤਾਲ ਦੇ ਉੱਪਰ ਜੋ ਡਾਕਟਰ ਦਾ ਘਰ ਹੈ ਉਸ ਦੇ ਵਿੱਚ ਜਾਂਦੀ ਹੈ ਅਤੇ ਡਾਕਟਰ ਸਾਹਿਬ ਨੂੰ ਬੁਲਾ ਕੇ ਲਿਆਂਦੇ ਹਨ। ਡਾਕਟਰ ਸਾਹਿਬ ਭੱਜੇ ਆਉਂਦੇ ਹਨ ਅਤੇ ਉਸ ਦਾ ਇਲਾਜ ਕਰਦੇ ਹਨ। ਮੌਕੇ ਤੇ ਜੋ ਬੋਤਲਾਂ ਲੱਗਣੀਆਂ ਹਨ, ਜੋ ਟੀਕੇ ਲੱਗਣੇ ਹਨ, ਲਗਾ ਕੇ ਕਾਜਲ ਦੀ ਜਾਨ ਜਿਹੜੀ ਹੈ ਬਚਾਈ ਜਾਂਦੀ ਹੈ। ਮਾਮਲਾ ਵੱਧ ਚੁੱਕਿਆ ਹੈ, ਸ਼ਾਇਦ ਕੁਝ ਦਿਨ ਹੋਰ ਇੱਥੇ ਐਡਮਿਟ ਰੱਖਣਾ ਪਵੇਗਾ। ਇੰਜ ਕਹਿ ਕੇ ਡਾਕਟਰ ਸਾਹਿਬ ਕੁਝ ਦਵਾਈਆਂ ਲਿਖ ਕੇ ਦਿੰਦੇ ਹਨ, ਜਲਦੀ ਤੋਂ ਜਲਦੀ ਇਹ ਦਵਾਈਆਂ ਲੈ ਕੇ ਆਓ।
ਅਤੇ ਉੱਥੇ ਹੀ ਅੰਮ੍ਰਿਤਪਾਲ ਸਿੰਘ ਭੱਜ ਕੇ ਮੈਡੀਕਲ ਸਟੋਰ ਤੋਂ ਦਵਾਈਆਂ ਲੈਣ ਚਲਾ ਜਾਂਦਾ ਹੈ। ਡਾਕਟਰ ਸਾਹਿਬ ਬੈਠੇ ਹਨ ਅਤੇ ਬੈਠੇ ਬਿਠਾਏ ਨਾਲੇ ਤਾਂ ਜਾਂਚ ਕਰ ਰਹੇ ਹਨ ਵੀ ਤਕਲੀਫ ਕੀ ਹੈ, ਨਾਲ ਨਾਲ ਪੁਰਾਣੀਆਂ ਗੱਲਾਂ ਛੇੜ ਰਹੇ ਹਨ, ਦੁੱਖ ਸੁੱਖ ਕਰਦੇ ਹਨ। ਮੇਰੀ ਪਤਨੀ ਨੂੰ ਵੀ ਗਏ ਕਈ ਸਾਲ ਹੋ ਚੁੱਕੇ ਹਨ, ਇਕੱਲਾ ਰਹਿਣਾ ਹਾਂ, ਮੇਰੇ ਬੱਚੇ ਵਿਦੇਸ਼ ਦੇ ਵਿੱਚ ਹਨ। ਤੁਸੀਂ ਬੜੇ ਸੁਭਾਗਸ਼ਾਲੀ ਹੋ, ਤੁਹਾਡਾ ਬੱਚਾ ਇੱਥੇ ਹੀ ਸੈਟਲ ਹੈ। ਤੁਹਾਡੀ ਨੂੰਹ ਵੀ ਕਾਫੀ ਭਾਗਸ਼ਾਲੀ ਹੈ, ਉਸ ਨੂੰ ਤੁਹਾਡੇ ਵਰਗੀ ਮਾਂ ਵਰਗੀ ਸੱਸ ਮਿਲੀ ਹੈ। ਬਹੁਤ ਘੱਟ ਲੜਕੀਆਂ ਹੁੰਦੀਆਂ ਹਨ ਜਿਨ੍ਹਾਂ ਦੀ ਕਿਸਮਤ ਦੇ ਵਿੱਚ ਮਾਵਾਂ ਵਰਗੀਆਂ ਸੱਸਾਂ ਲਿਖੀਆਂ ਹੁੰਦੀਆਂ ਹਨ। ਨਹੀਂ ਜੀ, ਬਸ ਮੈਂ ਤਾਂ ਆਪਣਾ ਫਰਜ਼ ਨਿਭਾ ਰਹੀ ਹਾਂ। ਹਾਂ ਤਾਂ ਮੈਂ ਇਸ ਦੀ ਮਾਂ ਹੀ ਰਿਸ਼ਤੇ ਦੇ ਵਜੋਂ ਸੱਸ ਲੱਗਦੀ ਹਾਂ, ਫਿਰ ਕੀ ਹੋ ਗਿਆ, ਮੈਂ ਇਸ ਦੀ ਮਾਂ ਹਾਂ। ਤੁਸੀਂ ਬਸ ਇਸ ਦਾ ਢੰਗ ਤਰ੍ਹਾਂ ਇਲਾਜ ਕਰੋ, ਮੇਰੀ ਬੇਟੀ ਠੀਕ ਹੋ ਜਾਣੀ ਚਾਹੀਦੀ ਹੈ। ਇੰਨਾ ਕਹਿ ਕੇ ਹਰਸਿਮਰਤ ਆਪਣੀ ਨੂੰਹ ਦੇ ਚਿਹਰੇ ਦੇ ਉੱਪਰ ਹੱਥ ਫੇਰਨ ਲੱਗ ਜਾਂਦੀ ਹੈ, ਆਪਣੀ ਨੂੰਹ ਨੂੰ ਪਲੋਸਣ ਲੱਗ ਜਾਂਦੀ ਹੈ। ਚਲੋ ਡਾਕਟਰ ਸਾਹਿਬ ਚਲੇ ਜਾਂਦੇ ਹਨ। ਇਧਰੋਂ ਅੰਮ੍ਰਿਤਪਾਲ ਦਵਾਈਆਂ ਲੈ ਕੇ ਆ ਜਾਂਦਾ ਹੈ। ਸਵੇਰ ਤੱਕ ਕਾਜਲ ਨੂੰ ਹੋਸ਼ ਆ ਚੁੱਕਿਆ ਹੈ, ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਐਸੇ ਤਰ੍ਹਾਂ ਕਈ ਦਿਨ ਉੱਥੇ ਭਰਤੀ ਰਹਿੰਦੀ ਹੈ। ਇਧਰੋਂ ਹਰਸਿਮਰਤ ਜਿਹੜੀ ਹੈ ਡਾਕਟਰ ਸਾਹਿਬ ਨਾਲ ਹਮੇਸ਼ਾ ਗੱਲਾਂ ਬਾਤਾਂ ਕਰਦੀ ਰਹਿੰਦੀ ਹੈ। ਜਦੋਂ ਵੀ ਡਾਕਟਰ ਸਾਹਿਬ ਦੇਖਣ ਆਉਂਦੇ ਹਨ, ਕੁਝ ਦੇਰ ਇੱਥੇ ਬੈਠ ਕੇ ਜਾਂਦੇ ਹਨ ਅਤੇ ਬਾਕੀ ਨਰਸਾਂ ਵੀ ਹੈਰਾਨ ਹਨ ਵੀ ਇੱਥੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸਮਾਂ ਬਿਤਾਉਂਦੇ ਹਨ। ਬਾਕੀ ਜਗ੍ਹਾ ਡਾਕਟਰ ਸਾਹਿਬ ਬਸ ਮਾੜਾ ਮੋਟਾ ਦੇਖ ਕੇ ਦਵਾਈਆਂ ਦੇ ਕੇ ਆ ਜਾਂਦੇ ਹਨ, ਲੇਕਿਨ ਇੱਥੇ ਡੇਢ ਡੇਢ ਘੰਟਾ, ਦੋ ਦੋ ਘੰਟੇ ਬੈਠੇ ਰਹਿੰਦੇ ਹਨ। ਇੱਥੇ ਕੀ ਹੈ? ਲੇਕਿਨ ਸੱਚ ਕਿਸੇ ਨੂੰ ਨਹੀਂ ਪਤਾ ਸੀ। ਸ਼ਾਇਦ ਇੱਥੇ ਕੋਈ ਵੱਡਾ ਰਾਜ ਲੁਕਿਆ ਹੈ ਜੋ ਕਿ ਸਿਰਫ ਹਰਸਿਮਰਤ ਨੂੰ ਅਤੇ ਉਸ ਡਾਕਟਰ ਗੁਰਪ੍ਰਤਾਪ ਨੂੰ ਪਤਾ ਹੈ। ਚਲੋ ਉੱਥੇ ਹੀ ਕਈ ਦਿਨ ਬੀਤ ਜਾਂਦੇ ਹਨ। ਕਈ ਦਿਨਾਂ ਦੇ ਬਾਅਦ ਡਾਕਟਰ ਸਾਹਿਬ ਇਜਾਜ਼ਤ ਦੇ ਦਿੰਦੇ ਹਨ ਅਤੇ ਚਲੋ ਉੱਥੋਂ ਚਲੇ ਜਾਂਦੇ ਹਨ। ਘਰੇ ਆ ਕੇ ਕਾਜਲ ਜਿਹੜੀ ਹੈ ਥੋੜ੍ਹਾ ਚੰਗਾ ਮਹਿਸੂਸ ਕਰ ਰਹੀ ਹੈ। ਉਸ ਨੂੰ ਘਰ ਦੀਆਂ ਪੱਕੀਆਂ ਪਕਾਈਆਂ ਆਪਣੀ ਸੱਸ ਦੇ ਹੱਥਾਂ ਦੀਆਂ ਰੋਟੀਆਂ ਮਿਲ ਰਹੀਆਂ ਹਨ, ਨਾਲ ਨਾਲ ਜੂਸ ਵਗੈਰਾ ਪਿਲਾਇਆ ਜਾ ਰਿਹਾ ਹੈ ਕਿਉਂਕਿ ਪੇਟ ਦੀ ਹਾਲਤ ਕਾਫੀ ਨਾਜ਼ੁਕ ਹੈ, ਰੋਟੀਆਂ ਜ਼ਿਆਦਾ ਨਹੀਂ ਖਾ ਸਕਦੀ, ਇਸ ਕਰਕੇ ਜੂਸ ਦੇ ਨਾਲ ਗੁਜ਼ਾਰਾ ਕਰਨਾ ਪੈਂਦਾ ਹੈ, ਜੂਸ ਪੀਣਾ ਪੈਂਦਾ ਹੈ। ਚਲੋ ਹਰਸਿਮਰਤ ਕੌਰ ਆਪਣੇ ਬੇਟੇ ਦਾ, ਆਪਣੀ ਨੂੰਹ ਦਾ ਪੂਰਾ ਧਿਆਨ ਰੱਖਦੀ ਹੈ। ਬੇਟਾ ਤਾਂ ਆਪਣੀ ਡਿਊਟੀ ਚਲਾ ਜਾਂਦਾ ਹੈ, ਲੇਕਿਨ ਪਿੱਛੇ ਨੂੰਹ ਰਹਿ ਜਾਂਦੀ ਹੈ। ਉਸ ਨੂੰ ਜੋ ਵੀ ਉਸ ਦੀ ਜ਼ਰੂਰਤ ਹੁੰਦੀ ਹੈ ਪੂਰੀ ਕਰਕੇ ਦਿੰਦੀ ਹੈ। ਅਚਾਨਕ ਹੀ ਸਵੇਰੇ ਸਵੇਰੇ ਅੱਜ 9 ਵਜੇ ਹਰਸਿਮਰਤ ਕੌਰ ਨਹਾ ਰਹੀ ਹੈ। ਇਸ ਸਮੇਂ ਉਸ ਦਾ ਨਹਾਉਣਾ ਥੋੜ੍ਹਾ ਅਜੀਬ ਹੈ ਕਿਉਂਕਿ ਜ਼ਿਆਦਾਤਰ ਸ਼ਾਮ ਦੇ ਵੇਲੇ ਨਹਾਇਆ ਕਰਦੀ ਹੈ। ਨੂੰਹ ਪੁੱਛਦੀ ਹੈ, ਕਿੱਧਰ ਚੱਲੇ ਹੋ? ਅੱਗੋਂ ਆਖ ਦਿੰਦੀ ਹੈ, ਮੈਂ ਆਪਣੀ ਕਿਸੇ ਪੁਰਾਣੀ ਸਹੇਲੀ ਨੂੰ ਮਿਲ ਕੇ ਆਉਣਾ ਹੈ, ਉਸ ਦੇ ਨਾਲ ਥੋੜ੍ਹਾ ਦੁੱਖ ਸੁੱਖ ਸਾਂਝੇ ਕਰਨੇ ਹਨ। ਆਓ ਜੀ, ਮੈਂ ਵੀ ਤੁਹਾਡੇ ਨਾਲ ਚੱਲਦੀ ਹਾਂ। ਨਹੀਂ ਨਹੀਂ, ਤੈਨੂੰ ਕੀ ਲੋੜ ਹੈ? ਇੰਨਾ ਕਹਿ ਕੇ ਹਰਸਿਮਰਤ ਜਿਹੜੀ ਹੈ ਆਪਣਾ ਬੈਗ ਚੱਕ ਕੇ ਬੜੀ ਸੋਹਣੀ ਤਿਆਰ ਹੋ ਕੇ ਉੱਥੋਂ ਚਲੀ ਜਾਂਦੀ ਹੈ। ਸ਼ਾਮ ਨੂੰ ਲਗਭਗ 4 ਵਜੇ ਘਰੇ ਆ ਜਾਂਦੀ ਹੈ। ਘਰੇ ਆਇਆਂ ਕਾਫੀ ਖਿੜੀ ਹੈ, ਕਾਫੀ ਮੁਸਕਰਾਹਟ ਹੈ ਉਸਦੇ ਚਿਹਰੇ ਤੇ। ਨਹੀਂ ਸਮਝ ਪਾ ਰਹੀ ਆਖਿਰਕਾਰ ਅਜਿਹੀ ਕਿਹੜੀ ਗੱਲ ਹੈ, ਆਖਿਰਕਾਰ ਕੀ ਹੋ ਚੁੱਕਿਆ ਹੈ। ਲੇਕਿਨ ਅੱਗੋਂ ਕੁਝ ਦਾਲ ਦੇ ਵਿੱਚ ਕਾਲਾ ਲੱਗਦਾ ਹੈ। ਨੂੰਹ ਰਾਣੀ ਗੱਲਾਂ ਹੀ ਗੱਲਾਂ ਦੇ ਵਿੱਚ ਆਪਣੀ ਸੱਸ ਨੂੰ ਹਰਸਿਮਰਤ ਨੂੰ ਪੁੱਛਦੀ ਹੈ, ਮੰਮੀ ਜੀ ਕਿੱਧਰ ਗਏ ਸੀ? ਅੱਗੋਂ ਗੱਲ ਟਾਲ ਦਿੰਦੀ ਹੈ, ਤੁਹਾਨੂੰ ਦੱਸਿਆ ਸੀ ਨਾ, ਆਪਣੀ ਸਹੇਲੀ ਨੂੰ ਮਿਲਣ ਗਈ ਸੀ। ਐਸੇ ਤਰ੍ਹਾਂ ਕਈ ਦਿਨ ਸਿਲਸਿਲਾ ਚੱਲਦਾ ਰਹਿੰਦਾ ਹੈ। ਸਵੇਰੇ 9 ਵਜੇ ਤਿਆਰ ਹੋ ਕੇ ਜਾਣਾ ਅਤੇ ਸ਼ਾਮ ਨੂੰ ਲਗਭਗ 3-4 ਵਜੇ ਵਾਪਸ ਆ ਜਾਣਾ। ਆਉਂਦੇ ਸਮੇਂ ਕਈ ਵਾਰ ਹੱਥ ਦੇ ਵਿੱਚ ਕੁਝ ਗਿਫਟ ਵਗੈਰਾ ਹੁੰਦੇ ਸਨ। ਕਾਜਲ ਨਹੀਂ ਸਮਝ ਪਾ ਰਹੀ ਵੀ ਇਹ ਕੀ ਹੋ ਰਿਹਾ ਹੈ, ਲੇਕਿਨ ਚਲੋ ਬਜ਼ੁਰਗ ਔਰਤ ਹੈ, ਫਿਰ ਕੀ ਹੋਇਆ, ਥੋੜਾ ਬਹੁਤਾ ਜੀ ਮਚਲਾ ਲਿਆ ਤਾਂ ਚਲੋ ਬਾਹਰ ਆਪਣੀ ਸਹੇਲੀ ਨੂੰ ਤਾਂ ਮਿਲਣ ਗਈ ਸੀ, ਵਾਪਸ ਆ ਗਈ ਹੈ ਨਾ। ਇਸ ਤਰ੍ਹਾਂ ਸੋਚ ਕੇ ਉਹ ਵੀ ਭੁੱਲ ਭੁਲੇਖੇ ਟਾਲ ਦਿੰਦੀ ਹੈ। ਲੇਕਿਨ ਗੱਲ ਇਸ ਦੇ ਪਿੱਛੇ ਹੋਰ ਹੈ, ਕੁਝ ਨਾ ਕੁਝ ਤਾਂ ਪਤਾ ਲਗਾਉਣਾ ਪਵੇਗਾ। ਲਗਭਗ ਕਈ ਦਿਨ ਬੀਤਣ ਤੋਂ ਬਾਅਦ ਜਦੋਂ ਆਹ ਸਿਲਸਿਲਾ ਖਤਮ ਨਹੀਂ ਹੁੰਦਾ, ਕਾਜਲ ਨੂੰ ਸ਼ੱਕ ਹੋਣ ਲੱਗ ਜਾਂਦਾ ਹੈ। ਕਾਜਲ ਦੇਖਣ ਲੱਗ ਜਾਂਦੀ ਹੈ, ਬਿਲਕੁਲ ਇਸ ਦੇ ਪਿੱਛੇ ਕੁਝ ਨਾ ਕੁਝ ਸੱਚਾਈ ਲੁਕੀ ਹੈ, ਕੁਝ ਨਾ ਕੁਝ ਇਸ ਦੇ ਪਿੱਛੇ ਜ਼ਰੂਰ ਲੁਕਿਆ ਸੱਚ ਹੈ। ਅੱਜ ਆਪਣੀ ਸੱਸ ਦਾ ਪਿੱਛਾ ਕਰਨਾ ਤੈਅ ਕਰਦੀ ਹੈ। ਉਸ ਦੀ ਬੱਸ ਮਗਰ ਆਪਣੀ ਸਕੂਟਰੀ ਲਗਾ ਦਿੰਦੀ ਹੈ। ਜਿੱਧਰ ਜਿੱਧਰ ਜਾਂਦੀ ਹੈ ਉਸ ਦੇ ਮਗਰ ਮਗਰ ਤੁਰ ਪੈਂਦੀ ਹੈ। ਅਚਾਨਕ ਹੀ ਆਪਣੀ ਸੱਸ ਹਰਸਿਮਰਤ ਨੂੰ ਡਾਕਟਰ ਗੁਰਪ੍ਰਤਾਪ ਦੇ ਘਰ ਉਸ ਦੇ ਹਸਪਤਾਲ ਆਇਆ ਦੇਖ ਹੋਸ਼ ਉੱਡ ਜਾਂਦੇ ਹਨ। ਇੱਥੇ ਕਿਵੇਂ ਆਈ ਹੈ? ਉੱਪਰ ਘਰ ਵੱਲ ਚਲੀ ਗਈ ਹੈ। ਇਹ ਤਾਂ ਅਣਹੋਣੀ ਹੋ ਗਈ ਹੈ। ਇਹ ਕੀ ਹੋ ਰਿਹਾ ਹੈ? ਕੀ ਮੇਰੀ ਸੱਸ ਇੱਥੇ ਮਿਲਣ ਆ ਰਹੀ ਸੀ? ਕੀ ਹੁਣ ਇਹ ਕੰਮ ਕਰਨ ਲੱਗ ਪਈ ਹੈ? ਅਚਾਨਕ ਹੀ ਆਪਣੇ ਘਰ ਵਾਲੇ ਨੂੰ ਫੋਨ ਲਗਾਉਂਦੀ ਹੈ। ਅੰਮ੍ਰਿਤਪਾਲ ਜਿਵੇਂ ਹੀ ਇਹ ਗੱਲ ਸੁਣਦਾ ਹੈ, ਉਸ ਤੋਂ ਰਿਹਾ ਨਹੀਂ ਜਾਂਦਾ। ਅਚਾਨਕ ਹੀ ਆਪਣੀ ਡਿਊਟੀ ਤੋਂ ਛੁੱਟੀ ਲੈ ਕੇ ਇੱਥੇ ਭੱਜਿਆ ਆਂਦਾ ਹੈ। ਆਪਣੀ ਗੱਡੀ ਲੈ ਕੇ ਸ਼ਹਿਰ ਦੇ ਵਿੱਚ ਪਹੁੰਚ ਚੁੱਕਿਆ ਹੈ। ਹਸਪਤਾਲ ਦੇ ਵਿੱਚੋਂ ਆਪਣੀ ਮਾਂ ਨੂੰ ਨਿਕਲਦਾ ਦੇਖ ਉਸ ਦੇ ਵੀ ਹੋਸ਼ ਉੱਡ ਜਾਂਦੇ ਹਨ। ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਘਰੇ ਆਉਂਦੇ ਸਾਰ ਆਪਣੀ ਮਾਂ ਹਰਸਿਮਰਤ ਨੂੰ ਘੇਰਾ ਪਾ ਲੈਂਦੇ ਹਨ। ਦੋਵੇਂ ਜਣੇ ਸਵਾਲਾਂ ਦੀ ਝੜੀ ਲਗਾ ਦਿੰਦੇ ਹਨ। ਕਿਉਂ ਤੁਸੀਂ ਉਸ ਦੇ ਨਾਲ ਜਾ ਰਹੇ ਹੋ? ਕੀ ਲੈਣ ਗਏ ਸੀ ਡਾਕਟਰ ਸਾਹਿਬ ਕੋਲ ਅਤੇ ਕੀ ਲੱਗਦੇ ਹਨ ਤੁਹਾਡੇ? ਜ਼ਰੂਰ ਕੁਝ ਗਲਤ ਹੋ ਰਿਹਾ ਹੈ। ਦੱਸੋ, ਇਸ ਉਮਰੇ ਕਿਹੜਾ ਚੰਨ ਚੜ੍ਹਾਉਣ ਤੇ ਲੱਗੇ ਹੋ? ਕਿਉਂ ਨਹੀਂ ਦੱਸ ਰਹੇ ਸਾਨੂੰ? ਜ਼ੁਬਾਨ ਬੰਦ ਕਿਉਂ ਹੈ ਤੁਹਾਡੀ? ਇਸ ਤਰ੍ਹਾਂ ਦੇ ਕਈ ਸਵਾਲ ਜਿਹੜੇ ਹਨ ਉਸ ਘਰ ਦੇ ਵਿੱਚ ਉੱਠ ਰਹੇ ਹਨ, ਜਿੱਥੇ ਕਈ ਸਾਲਾਂ ਤੋਂ ਸ਼ਾਂਤੀ ਸੀ, ਕਦੇ ਵੀ ਛੋਟੀ-ਮੋਟੀ ਲੜਾਈ ਵੀ ਨਹੀਂ ਵਾਪਰੀ। ਜਿਸ ਘਰ ਦੇ ਸ਼ਾਂਤੀ ਨੂੰ ਦੇਖ ਕੇ ਆਸ-ਪਾਸ ਦੇ ਲੋਕ ਮੱਚਿਆ ਕਰਦੇ ਸਨ ਵੀ ਸਾਡੇ ਘਰੇ ਤਾਂ ਰੋਜ਼ ਲੜਾਈਆਂ ਹੁੰਦੀਆਂ ਹਨ, ਇਹਨਾਂ ਦੇ ਘਰੇ ਪਤਾ ਨਹੀਂ ਕਿਹੜਾ ਤਵੀਤ ਹੈ ਵੀ ਕਦੇ ਲੜਾਈ ਨਹੀਂ ਹੁੰਦੀ। ਅੱਜ ਉਸ ਘਰ ਦਾ ਸ਼ੋਰ ਸ਼ਰਾਬਾ ਦੂਰਾਂ ਤੱਕ ਗੂੰਜ ਰਿਹਾ ਹੈ। ਘਰ ਦੇ ਵਿੱਚ ਹੂ ਹੱਲਾ ਮਚ ਰਿਹਾ ਹੈ। ਘਰ ਦੇ ਵਿੱਚ ਬਿਲਕੁਲ ਸ਼ਾਂਤੀ ਭੰਗ ਹੋ ਚੁੱਕੀ ਹੈ। ਆਪਣੇ ਬੱਚਿਆਂ ਤੋਂ ਇਹ ਗੱਲ ਸੁਣ ਕੇ ਹਰਸਿਮਰਤ ਰੋਣ ਲੱਗ ਪੈਂਦੀ ਹੈ। ਉੱਥੇ ਆਪਣੀ ਮਾਂ ਨੂੰ ਰੋਂਦਾ ਦੇਖ ਅੰਮ੍ਰਿਤਪਾਲ ਹੋਰ ਬੋਲਦਾ ਹੈ, ਪਹਿਲਾਂ ਤਾਂ ਗਲਤ ਕੰਮ ਕਰਦੇ ਹੋ, ਸਾਨੂੰ ਤੁਸੀਂ ਸਾਰੀ ਉਮਰ ਗਲਤ ਕੰਮ ਤੋਂ ਰੋਕਿਆ, ਆਪ ਹੁਣ ਉੱਥੇ ਜਾ ਰਹੇ ਹੋ, ਬਿਲਕੁਲ ਗਲਤ ਗੱਲ ਹੈ ਤੁਹਾਡੇ ਵਾਸਤੇ। ਇਹ ਕੋਈ ਉਮਰ ਨਹੀਂ ਹੈ, ਹਜੇ ਵੀ ਸੁਧਰ ਜਾਓ, ਹਜੇ ਵੀ ਕੁਝ ਗਲਤ ਨਹੀਂ ਹੋਇਆ, ਨਹੀਂ ਤਾਂ ਅੰਜਾਮ ਇਸ ਦਾ ਬੁਰਾ ਹੋ ਜਾਵੇਗਾ, ਨਹੀਂ ਤਾਂ ਆਪਣਾ ਵਸਿਆ ਵਸਾਇਆ ਘਰ, ਆਪਣਾ ਸੁਖੀ ਸਾਂਦੀ ਘਰ ਇਸ ਤਰ੍ਹਾਂ ਡੁੱਬ ਜਾਵੇਗਾ। ਤੁਸੀਂ ਵੱਡੇ ਹੋ, ਤੁਸੀਂ ਸਾਨੂੰ ਸਮਝਾਓ, ਸਾਨੂੰ ਸਿੱਧੇ ਰਾਹ ਪਾਓ, ਤੁਸੀਂ ਆਪ ਹੀ ਪੁੱਠੇ ਰਾਹ ਚੱਲ ਪਏ ਹੋ, ਬਿਲਕੁਲ ਗਲਤ ਗੱਲ ਹੈ। ਇਸ ਤਰ੍ਹਾਂ ਦੀ ਗੱਲਾਂ ਆਖ ਰਿਹਾ ਹੈ। ਹਰਸਿਮਰਤ ਵਿਚਾਰੀ ਰੋ ਥੱਕ ਕੇ ਆਪਣੇ ਕਮਰੇ ਦੇ ਵਿੱਚ ਸਿਸਕੀਆਂ ਭਰਨ ਲੱਗ ਜਾਂਦੀ ਹੈ। ਸ਼ਾਇਦ ਉਸ ਦੀ ਰੋਣ ਪਿੱਛੇ ਕੁਝ ਗਹਿਰਾ ਛੁਪਿਆ ਹੈ, ਕੁਝ ਪੁਰਾਣਾ, ਕੁਝ ਬੀਤਿਆ ਹੋਇਆ ਸਮਾਂ ਜੋ ਕਿ ਸ਼ਾਇਦ ਅੰਮ੍ਰਿਤਪਾਲ ਤੋਂ ਲੁਕਿਆ ਹੈ, ਜੋ ਕਿ ਸ਼ਾਇਦ ਅੰਮ੍ਰਿਤਪਾਲ ਨੂੰ ਨਹੀਂ ਪਤਾ ਵੀ ਮੇਰੀ ਮਾਂ ਦੇ ਨਾਲ ਕੀ ਕੀ ਬੀਤਿਆ ਹੈ। ਕੌਣ ਹੈ ਗੁਰਪ੍ਰਤਾਪ ਸਿੰਘ ਡਾਕਟਰ? ਆਖਿਰਕਾਰ ਕਿਉਂ ਜਾ ਰਹੀ ਸੀ ਉਸਦੇ ਕੋਲ? ਵਜ੍ਹਾ ਜਾਣ ਕੇ ਸ਼ਾਇਦ ਅੰਮ੍ਰਿਤਪਾਲ ਵੀ ਹੈਰਾਨ ਹੋਣ ਵਾਲਾ ਸੀ। ਅਸਲੀ ਵਜ੍ਹਾ ਥੋੜੇ ਸਮੇਂ ਬਾਅਦ ਉਸ ਦੇ ਅੱਗੇ ਆਉਣ ਵਾਲੀ ਸੀ। ਅਗਲੇ ਦਿਨ ਅੰਮ੍ਰਿਤਪਾਲ ਸਵੇਰੇ ਉੱਠਦਾ ਹੈ ਅਤੇ ਚਾਹ ਪੀਣ ਵਾਸਤੇ ਆਪਣੀ ਮਾਂ ਨੂੰ ਬੁਲਾਉਂਦਾ ਹੈ। ਕਾਜਲ ਵੀ ਕਮਰੇ ਦੇ ਵਿੱਚ ਜਾ ਕੇ ਆਈ ਹੈ। ਕਮਾਲ ਹੈ, ਮਾਤਾ ਕਮਰੇ ਦੇ ਵਿੱਚ ਨਹੀਂ ਦਿਖ ਰਹੀ, ਕੀ ਗੱਲ ਹੋ ਗਈ, ਇੱਥੇ ਕਿਉਂ ਨਹੀਂ ਹੈ? ਸਾਰੇ ਘਰ ਦੇ ਵਿੱਚ ਭਾਲ ਲੈਂਦੇ ਹਨ। ਦੋਵੇਂ ਜੀਆਂ ਦਾ ਮੱਥਾ ਠਣਕ ਜਾਂਦਾ ਹੈ। ਆ ਕੀ ਹੋ ਗਿਆ? ਆ ਤਾਂ ਸਾਡੇ ਨਾਲ ਜੱਗੋਂ ਤੇਰਵੀਂ ਬੀਤ ਚੁੱਕੀ ਹੈ। ਕਿੱਧਰ ਗਈ ਮਾਤਾ? ਮਾਤਾ ਇਸ ਉਮਰੇ ਅਚਾਨਕ ਹੀ ਰਾਤ ਨੂੰ ਕਿੱਧਰ ਗਾਇਬ ਹੋ ਗਈ? ਇਹ ਤਾਂ ਬਿਲਕੁਲ ਉਲਟੀ ਗੱਲ ਹੋ ਚੁੱਕੀ ਹੈ। ਘਰ ਦੇ ਵਿੱਚ ਸਕੂਟਰੀ ਵੀ ਨਹੀਂ ਹੈ, ਸ਼ਾਇਦ ਬਾਜ਼ਾਰ ਗਏ ਹੋਣਗੇ। ਅਲੱਗ-ਅਲੱਗ ਰਿਸ਼ਤੇਦਾਰਾਂ ਦੇ ਘਰ ਫੋਨ ਲਗਾਉਂਦੇ ਹਨ। ਨੇੜਲੇ ਰਿਸ਼ਤੇਦਾਰ ਸਾਰੇ ਮਨਾ ਕਰ ਦਿੰਦੇ ਹਨ, ਨਹੀਂ ਜੀ ਇੱਥੇ ਨਹੀਂ ਆਏ, ਤੁਹਾਨੂੰ ਕੋਈ ਵਹਿਮ ਪੈ ਗਿਆ ਹੈ, ਕਿਤੇ ਹੋਰ ਗਏ ਹੋਣਗੇ। ਸਾਰਿਆਂ ਦੇ ਮਨਾਂ ਦੇ ਵਿੱਚ ਸਵਾਲ ਹਨ। ਆਖਿਰਕਾਰ ਜੋ ਔਰਤ ਆਪਣੇ ਘਰੇ ਘਰੇ ਰਹਿੰਦੀ ਸੀ, ਜੋ ਔਰਤ ਕਦੇ ਵੀ ਆਪਣੇ ਮੁੰਡੇ ਨੂੰ ਦੱਸੇ ਬਿਨਾਂ ਘਰੋਂ ਬਾਹਰ ਨਹੀਂ ਨਿਕਲਦੀ ਸੀ, ਹਮੇਸ਼ਾ ਸਾਰੇ ਪਿੰਡ ਦੇ ਵਿੱਚ ਇੱਜ਼ਤ ਬਰਕਰਾਰ ਸੀ, ਸਾਰੇ ਪਿੰਡ ਦੇ ਵਿੱਚ ਮਰਦਾਂ ਵਾਂਗੂ ਇੱਜ਼ਤ ਰੱਖਦੀ ਸੀ, ਅੱਜ ਅਚਾਨਕ ਇੱਥੋਂ ਕਿਵੇਂ ਚਲੀ ਗਈ ਹੈ? ਇਹ ਕੀ ਹੋ ਗਿਆ ਹੈ? ਇਹ ਭਾਣਾ ਕਿਵੇਂ ਵਾਪਰ ਗਿਆ ਹੈ? ਘਰ ਦੇ ਵਿੱਚ ਵਾਪਸ ਲੌਟ ਕੇ ਆਉਂਦੇ ਹਨ। ਹਾਰ ਥੱਕ ਕੇ ਜਦੋਂ ਬੈੱਡ ਤੇ ਬੈਠੇ, ਸਾਹਮਣੇ ਪਈ ਪੇਟੀ ਦੇ ਉੱਪਰ ਇੱਕ ਕਾਗਜ਼ ਨਜ਼ਰ ਆ ਰਿਹਾ ਹੈ। ਕਾਗਜ਼ ਖੋਲ੍ਹ ਕੇ ਦੇਖਿਆ ਤਾਂ ਅੰਮ੍ਰਿਤਪਾਲ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਅਚਾਨਕ ਦੇਖਦਾ ਹੈ, ਇਹ ਤਾਂ ਮਾਤਾ ਦੀ ਲਿਖਾਈ ਹੈ। ਵਿੱਚ ਲਿਖਿਆ ਹੈ, ਮੈਂ ਇੱਥੋਂ ਹਮੇਸ਼ਾ ਹਮੇਸ਼ਾ ਦੇ ਲਈ ਦੂਰ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਜਾ ਰਹੀ ਹਾਂ। ਮੈਨੂੰ ਅਹਿਸਾਸ ਹੋ ਗਿਆ ਹੈ, ਮੈਂ ਇੱਥੇ ਰਹਿ ਕੇ ਹੁਣ ਹੋਰ ਤੁਹਾਡੇ ਤੇ ਬੋਝ ਨਹੀਂ ਬਣ ਸਕਦੀ। ਮੇਰੇ ਵੀ ਸੁਪਨੇ ਹਨ ਜੋ ਕਿ ਸ਼ਾਇਦ ਤੁਹਾਡੇ ਪਿੱਛੇ ਸਾਰੀ ਉਮਰ ਮਾਰਦੀ ਰਹੀ ਮੈਂ। ਅੱਜ ਮੇਰੇ ਕੋਲ ਨਵਾਂ ਮੌਕਾ ਹੈ, ਮੈਂ ਹੁਣ ਇਹ ਮੌਕਾ ਗਵਾਉਣਾ ਨਹੀਂ ਚਾਹੁੰਦੀ। ਤੇਰਾ ਬਾਪੂ ਜਵਾਨੀ ਦੇ ਵਿੱਚ ਮੈਨੂੰ ਬਹੁਤ ਕੁੱਟਦਾ ਸੀ, ਸ਼ਰਾਬਾਂ ਪੀ ਕੇ ਘਰ ਆਉਂਦਾ, ਬਾਅਦ ਦੇ ਵਿੱਚ ਉਸੇ ਹੀ ਸ਼ਰਾਬ ਨੇ ਉਸ ਦੀਆਂ ਕਿਡਨੀਆਂ ਫੇਲ ਕਰ ਦਿੱਤੀਆਂ, ਇਸ ਦੁਨੀਆ ਤੋਂ ਚਲਾ ਗਿਆ। ਲੇਕਿਨ ਮੈਂ ਬਹੁਤ ਸਹਾਰਿਆ, ਤੈਨੂੰ ਪਾਲਿਆ। ਸ਼ਾਇਦ ਕਾਲਜ ਦੇ ਵਿੱਚ ਜਦੋਂ ਮੈਂ ਗੁਰਪ੍ਰਤਾਪ ਦੇ ਨਾਲ ਪੜ੍ਹਦੀ ਸੀ, ਜਦੋਂ ਗੁਰਪ੍ਰਤਾਪ ਡਾਕਟਰੀ ਦੀ ਤਿਆਰੀ ਕਰ ਰਿਹਾ ਸੀ, ਮੈਂ ਵੀ ਇੱਧਰ ਡਾਕਟਰ ਬਣਨਾ ਚਾਹੁੰਦੀ ਸੀ, ਮੈਂ ਵੀ ਪੜ੍ਹੀ ਲਿਖੀ ਸੀ, ਲੇਕਿਨ ਘਰਦਿਆਂ ਨੇ ਮੈਨੂੰ ਧੱਕੇ ਨਾਲ ਵਿਆਹ ਕੇ ਅਤੇ ਤੇਰੇ ਬਾਪੂ ਦੇ ਲੜ ਲਗਾ ਦਿੱਤਾ। ਸ਼ਾਇਦ ਉਦੋਂ ਹੀ ਮੈਨੂੰ ਇਹ ਫੈਸਲਾ ਲੈ ਲੈਣਾ ਚਾਹੀਦਾ ਸੀ, ਲੇਕਿਨ ਸਮਾਜ ਦੇ ਡਰ ਤੋਂ ਮੈਂ ਆਪਣੀਆਂ ਖੁਸ਼ੀਆਂ ਜਿਹੜੀਆਂ ਸਨ ਸੰਕੋਚ ਲਈਆਂ। ਮੈਂ ਆਪਣੀ ਨਰਕ ਭਰੀ ਜ਼ਿੰਦਗੀ ਕੱਟੀ, ਲੇਕਿਨ ਹੁਣ ਬਹੁਤ ਹੋ ਚੁੱਕਿਆ ਹੈ। ਮੇਰੇ ਵੀ ਸੁਪਨੇ ਹਨ, ਮੇਰੀ ਵੀ ਜ਼ਿੰਦਗੀ ਹੈ। ਇਸ ਤਰ੍ਹਾਂ ਕਿੰਨਾ ਕੁ ਸਮਾਂ ਹੋਰ ਬਿਤਾ ਸਕਦੀ ਹਾਂ? ਗੁਰਪ੍ਰਤਾਪ ਨੂੰ ਦੁਬਾਰਾ ਦੇਖ ਕੇ ਮੈਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ, ਜਦੋਂ ਉਸਨੇ ਮੇਰੇ ਨਾਲ ਪੁਰਾਣੀ ਗੱਲਾਂ ਦੇ, ਪੁਰਾਣੇ ਸਮੇਂ ਦੇ ਦੁੱਖ ਸੁੱਖ ਸਾਂਝੇ ਕੀਤੇ। ਉਸਨੇ ਮੈਨੂੰ ਸ਼ਹਿਰ ਦੇ ਵਿੱਚ ਘੁਮਾਇਆ। ਉਸ ਦੀ ਵੀ ਪਤਨੀ ਨਹੀਂ ਹੈ, ਬੱਚੇ ਉਸ ਨੂੰ ਛੱਡ ਕੇ ਜਾ ਚੁੱਕੇ ਹਨ। ਉਹ ਵੀ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦਾ ਹੈ। ਉਹ ਵੀ ਚਾਹੁੰਦਾ ਹੈ ਮੈਂ ਉਸ ਦੀ ਜ਼ਿੰਦਗੀ ਦੇ ਵਿੱਚ ਦੁਬਾਰਾ ਆ ਜਾਵਾਂ। ਜੇਕਰ ਤੁਸੀਂ ਸੱਚਮੁੱਚ ਸਾਡੇ ਇਸ ਰਿਸ਼ਤੇ ਨੂੰ, ਸਾਡੇ ਨਵੇਂ ਪਰਿਵਾਰ ਨੂੰ ਅਪਣਾਉਣਾ ਚਾਹੁੰਦੇ ਹੋ ਤਾਂ ਉੱਥੇ ਆ ਸਕਦੇ ਹੋ। ਅਸੀਂ ਪਰਸੋਂ ਲਾਵਾਂ ਲੈਣ ਜਾ ਰਹੇ ਹਾਂ ਬਾਬਾ ਦੀਪ ਸਿੰਘ ਦੇ ਗੁਰੂ ਘਰ। ਅਸੀਂ ਤੈਨੂੰ ਵਿਆਹੇ ਜੋੜੇ ਦੇ ਵਿੱਚ ਮਿਲਾਂਗੇ।
ਉੱਥੇ ਆ ਜਾਣਾ, ਬਾਕੀ ਤੁਹਾਡੀ ਮਰਜ਼ੀ ਹੈ। ਹੁਣ ਆਪਣੀ ਮਾਂ ਦਾ ਦੂਜਾ ਵਿਆਹ ਦੇਖ ਕੇ, ਆਪਣੀ ਮਾਂ ਦੇ ਵਿਆਹ ਬਾਰੇ ਸੁਣ ਕੇ ਉਸਦੇ ਹੋਸ਼ ਉੱਡ ਚੁੱਕੇ ਹਨ। ਮੱਥੇ ਤੇ ਹੱਥ ਫੇਰਦਾ ਹੈ, ਲੋਕ ਕੀ ਕਹਿਣਗੇ? ਰੋਂਦਾ ਕੁਰਲਾਉਂਦਾ ਹੈ, ਆਪਣੀ ਕਿਸਮਤ ਤੇ ਹੱਥ ਫੇਰਦਾ ਹੈ। ਆ ਕੀ ਹੋ ਗਿਆ? ਆ ਤਾਂ ਮੈਂ ਕਦੇ ਸੋਚਿਆ ਨਹੀਂ ਸੀ, ਮੇਰੇ ਪਰਿਵਾਰ ਨੂੰ ਕਿਸ ਦੀ ਨਜ਼ਰ ਲੱਗ ਗਈ। ਉੱਥੇ ਬਹੁਤ ਰੋਇਆ। ਇੱਧਰ ਕਾਜਲ ਵੀ ਪਹਿਲਾਂ ਨਹੀਂ ਸਮਝ ਪਾਉਂਦੀ, ਕਿਉਂਕਿ ਕਾਜਲ ਆਪ ਔਰਤ ਹੈ, ਸਮਝ ਸਕਦੀ ਹੈ, ਆਪਣੀ ਤੇ ਲੈ ਕੇ ਦੇਖਦੀ ਹੈ, ਮਾਤਾ ਦੀ ਥਾਂ ਤੇ ਆਪ ਨੂੰ ਮਹਿਸੂਸ ਕਰਦੀ ਹੈ। ਸਾਰੀ ਉਮਰ ਬੱਚਿਆਂ ਦੇ ਲੇਖੇ ਲਾ ਚੁੱਕੀ ਹੈ, ਸਾਰੀ ਉਮਰ ਬੱਚਿਆਂ ਦਾ ਧਿਆਨ ਰੱਖਿਆ ਹੈ, ਹੁਣ ਆਪਣੇ ਬਾਰੇ ਸੋਚਣ ਲੱਗੀ ਹੈ। ਆਪਾਂ ਮਾੜਾ ਆਖ ਰਹੇ ਹਾਂ, ਸਾਰੀ ਉਮਰ ਸਮਾਜ ਦਾ ਧਿਆਨ ਰੱਖਿਆ ਹੈ, ਹੁਣ ਸਮਾਜ ਤੋਂ ਉਲਟ ਆਪਣੀ ਖੁਸ਼ੀ ਵੱਲ ਦੇਖਣ ਲੱਗੀ ਹੈ। ਆਪਾਂ ਮਾੜਾ ਆਖ ਰਹੇ ਹਾਂ, ਚਲੋ ਜੋ ਵੀ ਹੈ, ਆਪਣੇ ਘਰ ਵਾਲੇ ਨੂੰ ਸਮਝਾਉਣ ਦਾ ਕੋਸ਼ਿਸ਼ ਕਰਦੀ ਹੈ। ਅੰਮ੍ਰਿਤਪਾਲ ਅੱਗੋਂ ਕਾਜਲ ਦੀ ਗਲ ਪੈ ਜਾਂਦਾ ਹੈ, ਤੇਰਾ ਦਿਮਾਗ ਖਰਾਬ ਹੈ, ਕੀ ਕਹਿ ਰਹੀ ਹੈ? ਇਸ ਰਿਸ਼ਤੇ ਨੂੰ ਮੈਂ ਕਿਵੇਂ ਅਪਣਾ ਸਕਦਾ ਹਾਂ? ਮੇਰੀ ਮਾਂ ਦਾ ਦੂਜਾ ਵਿਆਹ ਭਲਾ ਕਿਸੇ ਨੇ ਸੋਚਿਆ ਵੀ ਹੈ? ਭਲਾ ਸੁਪਨੇ ਦੇ ਵਿੱਚ ਵੀ ਸੋਚਿਆ ਸੀ ਵੀ ਇਹ ਦਿਨ ਵੀ ਆ ਜਾਵੇਗਾ? ਹੁਣ ਤਾਂ ਬਸ ਰੋਣਾ ਧੋਣਾ ਪੱਲੇ ਹੈ। ਸਮਾਜ ਦੇ ਵਿੱਚ ਕੀ ਇੱਜ਼ਤ ਰਹਿ ਜਾਵੇਗੀ ਮੇਰੀ? ਸਾਰੇ ਮੇਰਾ ਮਜ਼ਾਕ ਉਡਾਣਗੇ, ਸਾਰੇ ਮੇਰੇ ਨਾਲ ਚੇੜਾਂ ਕਰਨਗੇ, ਜੋ ਮੇਰੇ ਬੇਲੀ ਦੋਸਤ ਹਨ ਸਭ ਮੇਰਾ ਜੀਣਾ ਦੁੱਭਰ ਕਰ ਦੇਣਗੇ। ਇਸ ਨਾਲ ਤਾਂ ਮਰਨਾ ਚੰਗਾ ਹੈ। ਇਹ ਦਿਨ ਦੇਖਣ ਤੋਂ ਪਹਿਲਾਂ ਮੈਂ ਇਸ ਦੁਨੀਆ ਤੋਂ ਚਲਾ ਕਿਉਂ ਨਹੀਂ ਗਿਆ? ਲੇਕਿਨ ਵਾਰ-ਵਾਰ ਜਦੋਂ ਕਾਜਲ ਪਿਆਰ ਨਾਲ ਸਮਝਾਉਂਦੀ ਹੈ, ਉਹਨਾਂ ਦੀ ਵੀ ਜ਼ਿੰਦਗੀ ਹੈ, ਉਹਨਾਂ ਦੇ ਵੀ ਸੁਪਨੇ ਹਨ, ਕਿਉਂ ਨਾ ਆਪਾਂ ਸਾਥ ਦਈਏ, ਲੇਕਿਨ ਨਹੀਂ, ਅੱਗੋਂ ਨਹੀਂ ਮੰਨਦਾ। ਤਾਂ ਕਾਜਲ ਆਪਣੇ ਘਰ ਵਾਲੇ ਤੋਂ ਚੋਰੀ ਵਿਆਹ ਵਾਲੇ ਦਿਨ ਬਾਬਾ ਦੀਪ ਸਿੰਘ ਦੇ ਗੁਰੂ ਘਰ ਪਹੁੰਚ ਜਾਂਦੀ ਹੈ। ਉੱਥੇ ਜਾ ਕੇ ਦੇਖਦੀ ਹੈ ਵੀ ਬਜ਼ੁਰਗ ਜਿਹੜੇ ਹਨ ਲਾਵਾਂ ਲੈਣ ਦੀ ਕੋਸ਼ਿਸ਼ ਕਰ ਰਹੇ ਹਨ, ਲੇਕਿਨ ਅੱਗੋਂ ਪਾਠੀ ਸਿੰਘ ਨਹੀਂ ਮੰਨ ਰਿਹਾ। ਤਾਂ ਬਾਅਦ ਦੇ ਵਿੱਚ ਹਾਰ ਥੱਕ ਕੇ ਵਾਪਸ ਆ ਜਾਂਦੇ ਹਨ ਅਤੇ ਅੱਗੇ ਕੋਰਟ ਮੈਰਿਜ ਕਰਾ ਲੈਂਦੇ ਹਨ। ਕੋਰਟ ਦੇ ਵਿੱਚ ਲੀਗਲੀ ਵਿਆਹ ਕਰ ਚੁੱਕੇ ਹਨ। ਇਧਰੋਂ ਕਾਜਲ ਜਿਹੜੀ ਹੈ ਗਵਾਹ ਦੇ ਤੌਰ ਤੇ ਸਾਈਨ ਕਰਦੀ ਹੈ ਅਤੇ ਆਪਣੀ ਸੱਸ ਨੂੰ, ਆਪਣੇ ਨਵੇਂ ਸਹੁਰੇ ਨੂੰ, ਆਪਣੇ ਨਵੇਂ ਪਿਤਾ ਨੂੰ ਵਧਾਈਆਂ ਦਿੰਦੀ ਹੈ। ਤਿੰਨੇ ਇਕੱਠੇ ਫੋਟੋ ਲੈਂਦੇ ਹਨ ਤਾਂ ਇਕੱਠੇ ਹੋ ਕੇ ਦੁਬਾਰਾ ਤਿੰਨੋਂ ਜਣੇ ਆਪਣੇ ਘਰੇ ਆ ਜਾਂਦੇ ਹੈ। ਅੰਮ੍ਰਿਤਪਾਲ ਸਾਹਮਣੇ ਆਪਣੀ ਮਾਂ ਨੂੰ ਵਿਆਹੇ ਜੋੜੇ ਦੇ ਵਿੱਚ ਦੇਖ ਕੇ, ਗਲ ਦੇ ਵਿੱਚ ਮਾਲਾ ਦੇਖ ਕੇ ਸਮਝ ਚੁੱਕਿਆ ਹੈ ਵਿਆਹ ਹੋ ਚੁੱਕਿਆ ਹੈ। ਇਧਰੋਂ ਕਾਜਲ ਨੂੰ ਵੀ ਨਾਲੋਂ ਆਇਆ ਦੇਖ ਉਸ ਦੇ ਹੋਸ਼ ਉੱਡ ਜਾਂਦੇ ਹਨ। ਤੂੰ ਵੀ ਰਲ ਚੁੱਕੀ ਹੈ ਇਹਨਾਂ ਦੇ ਨਾਲ, ਕੀ ਲੋੜ ਸੀ ਤੈਨੂੰ ਇਸ ਪਾਗਲਪੰਤੀ ਦੇ ਵਿੱਚ ਇਹਨਾਂ ਦੇ ਸਾਥ ਦੇਣ ਦੀ, ਕਿਉਂ ਗਈ? ਵਾਰ-ਵਾਰ ਕਾਜਲ ਸਮਝਾਉਂਦੀ ਹੈ। ਤਾਂ ਵਾਰ-ਵਾਰ ਆਪਣੀ ਪਤਨੀ ਦੇ ਸਮਝਾਉਣ ਤੋਂ ਬਾਅਦ ਜਦੋਂ ਆਪਣੀ ਮਾਂ ਦੀ ਖੁਸ਼ੀ ਵੱਲ ਦੇਖਦਾ ਹੈ, ਆਪਣੀ ਮਾਂ ਵੱਲ ਦੇਖਦਾ ਹੈ, ਤਾਂ ਬਾਅਦ ਦੇ ਵਿੱਚ ਉਹ ਵੀ ਰਿਸ਼ਤੇ ਨੂੰ ਹਾਂ ਕਰ ਦਿੰਦਾ ਹੈ ਵੀ ਚਲੋ ਮੇਰੀ ਜ਼ਿੰਦਗੀ ਹੈ ਤਾਂ ਇਹਨਾਂ ਦੀ ਵੀ ਜ਼ਿੰਦਗੀ ਹੈ, ਇਹਨਾਂ ਨੂੰ ਵੀ ਆਪਣੇ ਹਿਸਾਬ ਨਾਲ ਜਿਉਣਾ ਚਾਹੀਦਾ ਹੈ, ਲੇਕਿਨ ਮੈਂ ਹੁਣ ਇਹਨਾਂ ਨਾਲ ਨਹੀਂ ਰਹਿ ਸਕਦਾ, ਮੇਰੀ ਜ਼ਮੀਰ ਇਹਨਾਂ ਦੇ ਨਾਲ ਰਹਿਣ ਦੀ ਇਜਾਜ਼ਤ ਨਹੀਂ ਦਿੰਦੀ, ਮੈਂ ਆਪਣੇ ਘਰ ਇੱਥੇ ਰਹਾਂਗਾ, ਤੁਸੀਂ ਜਾਓ ਜਿੱਥੇ ਰਹਿਣਾ ਜਾਓ। ਗੁਰਪ੍ਰਤਾਪ ਆਪਣੀ ਵਹੁਟੀ ਨੂੰ ਲੈ ਕੇ, ਹਰਸਿਮਰਤ ਨੂੰ ਨਾਲ ਲੈ ਕੇ ਆਪਣੇ ਘਰ ਚਲਾ ਜਾਂਦਾ ਹੈ ਅਤੇ ਕਹਿ ਦਿੰਦਾ ਹੈ, ਜਦੋਂ ਵੀ ਤੁਹਾਨੂੰ ਇਕੱਲਾ ਮਹਿਸੂਸ ਹੋਵੇ, ਜਦੋਂ ਵੀ ਤੁਸੀਂ ਸਾਡੇ ਨਾਲ ਆਉਣਾ ਚਾਹੋ ਆ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਅੱਗੋਂ ਨਵੇਂ ਘਰ ਦੇ ਵਿੱਚ ਜਾ ਕੇ ਹਰਸਿਮਰਤ ਬਹੁਤ ਖੁਸ਼ ਹੈ। ਗੁਰਪ੍ਰਤਾਪ ਨੂੰ ਵੀ ਆਪਣੀ ਪਤਨੀ ਮਿਲ ਚੁੱਕੀ ਹੈ। ਇਧਰੋਂ ਹਰਸਿਮਰਤ ਨੂੰ ਆਪਣਾ ਪੁਰਾਣਾ ਦੋਸਤ ਨਵੇਂ ਘਰ ਵਾਲੇ ਦੇ ਰੂਪ 'ਚ ਮਿਲਿਆ ਹੈ। ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਦੀ ਹੈ। ਸਵੇਰੇ ਉੱਠ ਕੇ ਦੋਵੇਂ ਨਿਤਨੇਮ ਕਰਦੇ ਹਨ।
ਰੋਜ਼ ਰੱਬ ਨੂੰ ਯਾਦ ਕਰਦੇ ਹਨ। ਇਧਰੋਂ ਗੁਰਪ੍ਰਤਾਪ ਦੇ ਜਿਹੜੇ ਮੁੰਡੇ ਹਨ ਜੋ ਵਿਦੇਸ਼ ਦੇ ਵਿੱਚ ਰਹਿੰਦੇ ਹਨ, ਉਹ ਵੀ ਇਸ ਰਿਸ਼ਤੇ ਤੋਂ ਖੁਸ਼ ਨਹੀਂ ਹਨ, ਲੇਕਿਨ ਸਮਾਜ ਨੂੰ ਤਾਂ ਉਹਨਾਂ ਨੇ ਛੱਡ ਦਿੱਤਾ ਹੈ, ਫਿਰ ਵੀ ਚਲੋ ਆਪਣੀਆਂ ਖੁਸ਼ੀਆਂ ਬਟੋਰਨੀਆਂ ਹਨ। ਦੋਸਤੋ, ਤੁਹਾਨੂੰ ਕਿਵੇਂ ਲੱਗੀ ਇਹ ਕਹਾਣੀ? ਕੀ ਜੋ ਹਰਸਿਮਰਤ ਨੇ ਕੀਤਾ ਸਹੀ ਕੀਤਾ ਜਾਂ ਨਹੀਂ? ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਨੂੰ ਇਹ ਕਦਮ ਚੁੱਕਣਾ ਚਾਹੀਦਾ ਸੀ ਜੋ ਉਹਨਾਂ ਨੇ ਚੁੱਕਿਆ, ਜਾਂ ਫਿਰ ਇਸ ਦੇ ਕੁਝ ਹੋਰ ਰਸਤੇ ਹੋ ਸਕਦੇ ਸਨ ਜੋ ਕਿ ਸ਼ਾਇਦ ਉਹਨਾਂ ਨੂੰ ਵਰਤਣੇ ਚਾਹੀਦੇ ਸੀ? ਇਹ ਜੋ ਰਸਤਾ ਉਹਨਾਂ ਨੇ ਚੁਣਿਆ, ਇਹ ਤੁਹਾਡੀ ਨਜ਼ਰ ਦੇ ਵਿੱਚ ਕਿੰਨਾ ਕੁ ਸਹੀ ਹੈ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਤੁਹਾਨੂੰ ਸੱਚਮੁੱਚ ਵੀਡੀਓ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।